ਆ ਜੀ ਨਾ ਰਿਕਾਰਡਿੰਗ ਤੂੰ ਸੁਣ ਲਾ ਇਹ ਸਾਰੀ ਕਰ ਲਾ ਤੇ ਸਾਰੀ ਰਿਕਾਰਡਿੰਗ ਨਾ মিডিਆ ਨੂੰ ਤੁਸੀਂ ਦੇ ਦੇਣੀ ਹੈ ਠੀਕ ਹੈ ਠੀਕ ਹੈ ਹਾਂ ਜੀ ਨਾ ਆਹੋ ਜਿੰਨਾਂ ਦੇ ਵਿੱਚ ਇਹਨਾਂ ਨੇ ਸਾਨੂੰ ਰੱਖਿਆ ਹੈ ਚਿੱਟੇ ਦਾ ਮੁੰਡੇ ਕੰਮ ਕਰਦੇ ਮਤਲਬ ਚਿੱਟੇ ਵਾਲੇ ਨੇ 40 50 50 ਕਿਲੋਆਂ ਵਾਲਿਆਂ ਦੇ ਉਹਨਾਂ ਦੇ ਪਰਚੇ ਨੇ ਠੀਕ ਹੈ ਤੇ ਬਾਕੀ ਵਿਚਾਰਧਾਰਾ ਤੁਹਾਡੀ ਨਸ਼ਾ ਛੱਡਣ ਵਾਲੀ ਉਹਨਾਂ ਵਿੱਚ ਲਵਾਉਣ ਵਾਲੀ ਇਹ ਤੇ ਜੇ ਕੱਲ ਤੁਹਾਡਾ ਇੱਥੇ ਕੋਈ ਨੁਕਸਾਨ ਆਏ ਠੀਕ ਹੈ ਬੇਵਾਦ ਦੋ ਸੁਪਰੀਟੈਂਟ ਤੇ ਥੱਲੇ ਵਾਲੇ ਦੋ ਸੁਪਰੀ ਨੇ ਇੱਕ ਪੰਘੂ ਏ ਤੇ ਇੱਕ ਹੋਰ ਏ अच्छा दे ਤੁਹਾਨੂੰ ਤਾਂ ਦੱਸਿਆ ਕਿ ਪੁਲਿਸ ਨੂੰ ਦੱਸਿਆ ਸਾਨੂੰ ਇਹਨਾਂ ਦਾ ਕੋਈ ਡਰ ਨਹੀਂ ਮਰਨ ਮਰੌਂਦਾ ਹੀ ਗੱਲ ਤਾਂ ਤੱਤੀ ਕਿ ਕੱਲ ਨੂੰ ਯਾਰ ਸਾਡਾ ਕੋ ਇਨਸਾਨ ਹੋ ਜਾਂਦਾ ਇੱਕ ਤੇ ਨੌਜਵਾਨ ਆਪ ਨੁਕਸਾਨ ਕਰਕੇ ਦੇ ਮੁੰਡਿਆਂ ਤੇ ਭਾ ਦੇਣਗੇ ਇੱਥੋਂ ਵਾਲਿਆਂ ਤੇ ਹਾਂ ਹਾਂ ਠੀਕ ਹੈ ਸਰਕਾਰ ਕੰਮ ਕਰਕੇ ਇਹ ਸਰਕਾਰ ਵੀ ਜ਼ਿੰਮੇਵਾਰ ਹੈ ਤੇ ਇੱਥੋਂ ਦਾ ਪ੍ਰਸ਼ਾਸਨ ਵੀ ਸਾਰਾ ਜ਼ਿੰਮੇਵਾਰ ਹੈ ਹਾਂ ਠੀਕ ਹੈ ਠੀਕ ਹੈ ਭਾਈ ਤੇ ਵੀਡੀਓ ਪਾਈ ਫਰੀਜ਼ੋਂ ਜਿੱਦਾਂ ਦੀ ਇਹ ਵੀਡੀਓ ਪਾਈ ਏ ਆਂ ਐਂਦੀ ਮਟੀਟਕੀ ਵਾਲੀ ਹਸਪਤਾਲ ਚ ਆਹੋ ਇਹ ਇਹ ਵੀ ਤਨ ਪਰਬਲੀ ਚਿੱਟੇ ਦਾ ਬਲਕੀ ਆ ਰਿਹਾ ਮਜੀਠੀਏ ਦੇ ਵੀ ਤੋਂਤਾਂ ਲੱਗਦੀਆਂ ਦੀਆਂ ਤੇ ਇਹਦੇ ਵੀ ਇੱਥੇ ਬੰਦੇ ਨੇ ਸਾਰੇ ਹਾਂ ਠੀਕ ਹੈ ਠੀਕ ਹੈ ਹਾਂ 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 ਸਾਡੀ ਉਦਨ ਦੀ ਕੋਈ ਦਵਾਈ ਬੂਟੀ ਇਹ ਸਾਨੂੰ ਆਂਦੇ ਨੇ ਤੁਸੀਂ ਮਜੀਠੀਏ ਦੇ ਉਲਟ ਕਿਉਂ ਬੋਲੇ ਜੇ ਇਹ ਮਜੀਠੀਏ ਦੇ ਟਾਈਮ ਤੇ ਮਜੀਤ ਸਿੱਧੂ ਮਿਲਦੀ ਆਏ ਅੱਛਾ ਨਹੀਂ ਜੇ ਮਜੀਠੀਏ ਮਜੀਠੀਏ ਬੋਲਦਾ ਸਾਡੇ ਤੇ ਤਾਂ ਅਸੀਂ ਹੋਰ ਤਾਂ ਬੋਲਦੇ ਤੇ ਉਹ ਕੀ ਕਰਦਾ ਸਾਡਾ ਹਾਂ ਸਰਕਾਰਾਂ ਤੂੰ ਮੇਰੀ ਤੁਹਾਨੂੰ ਸਰਕਾਰਾਂ ਦੇ ਕੰਮ ਹੈ ਮੈਨੂੰ ਟਾਈਮ ਲੱਗਦਾ ਭਗਵਾਨ ਜਮਾਨ ਗੱਲ ਭਗਵਾਨ ਤਾਂ ਜੇਲ ਹੀ ਨਹੀਂ ਚਲਾਉਂਦਾ ਜੇਲ ਹੀ ਮਜੀਠੀਆ ਚਲਾਉਂਦਾ ਠੀਕ ਹੈ ਠੀਕ ਹੈ ਹਾਂ ਹਾਂ ਕਿਉਂਕਿ ਇੱਥੇ ਆਉਂਦੀ ਸਿਮਰਜੀਤ ਕੌਰ ਜੀ ਇਹਨਾਂ ਦੀ ਉਹ 29 ਖਾਂ ਜਿੱਤੀ ਹੈ ਹਾਂ ਠੀਕ ਹੈ ਠੀਕ ਹੈ ਹੂੰ ਕਿ ਜੇ ਹੋਈ ਕਿ ਉਹਦੇ ਜੇਲ੍ਹ ਮੈਨੂੰ ਦਿਲਾਦਾ ਉਹ ਇਹਨਾਂ ਦੇ ਪਿਖੂ ਨੇ ਕਿੰਨੇ ਇੱਥੇ ਮਲਾਜਮ ਨੇ ਸੁਪਰੀਟੈਂਡੈਂਟ ਨੇ ਹਾਂ ਠੀਕ ਹੈ ਹਾਂ ਹਾਂ ਸਾਰੇ ਇਹਨਾਂ ਦੇ ਪੁੱਤਿਆਂ ਹੀ ਪੰਥ ਨੂੰ ਤਾੜੀ ਇਹ ਗੱਲ ਦੱਸਣ ਲੱਗੇ ਆ ਕਿ ਕੱਲ ਨੂੰ ਸਾਡਾ ਨਕਸਾਨ ਸਿੱਧੂ ਮੂਸੇ ਵਾਲੇ ਦਾ ਨੁਕਸਾਨ ਹੋ ਗਿਆ ਜੋ ਸਾਫ ਲੰਘ ਜਾਂਦਾ ਮਗਰੋਂ ਲਕੀਰਾਂ ਕੁੱਟਣ ਦਾ ਕੋਈ ਫਾਇਦਾ ਨਹੀਂ ਹਾਂ ਠੀਕ ਹੈ ਠੀਕ ਹੈ ਵੀ ਹਾਂ ਹਾਂ ਸਾਰੇ ਦਾ ਨੁਕਸਾਨ ਹੋ ਗਿਆ ਕਈ ਨੌਜਵਾਨਾਂ ਦਾ ਨੁਕਸਾਨ ਹੋ ਗਿਆ ਹੁਣ ਇਹਨਾਂ ਨੂੰ ਇਹ ਕਿ ਮੈਨੂੰ ਇਹ ਵੀ ਇੱਥੇ ਗੱਲ ਸੋਣੇ ਨਾਲ ਦੱਸੀ ਏ ਇਹਦੇ ਜਿਵੇਂ ਮੰਤਰੀ ਤੈਨੂੰ ਲੋਕ ਸੁਣਦੇ ਬੜਾ ਦੂਜੇ ਨੰਬਰ ਤੇ ਬਾਬੇ ਤੋਂ ਬਾਅਦ ਤੇ ਇਹ ਚਾਹੁੰਦੇ ਨੇ ਕਿ ਮੰਤਰੀ ਦਾ ਵੀ ਨੁਕਸਾਨ ਕਰਾਇਆ ਜਾਵੇ ਇਹਨਾਂ ਦੇ ਮੰਨ ਲਓ ਇਹਨਾਂ ਦੀਆਂ ਹਾਂ ਹਾਂ ਅਮਰਤਪਾਲ ਦੀਆਂ ਬਾਹਾਂ ਵੀ ਕਟੀਆਂ ਜਾਣ ਬਾਹਾਂ ਹੀ ਆਂ ਸੀ ਹਾਂ ਠੀਕ ਹੈ ਠੀਕ ਹੈ ਹਾਂ ਹਾਂ ਮੈਂ ਗੱਲ ਮਾਤਾ ਕਹਿਣਾ ਚਾਹਣਾ ਕਿ ਜਦੋਂ ਦਾ ਮੈਂ ਅਮਰਤ ਛਕਿਆ ਹੁਣ ਮੈਂ ਅਜੇ ਤੱਕ ਹੋਰਾਂ ਦੀ ਗੱਲ ਨਹੀਂ ਕੀਤੀ ਮੈਂ ਕਿਹੜਾ ਮਾੜਾ ਕੰਮ ਕੀਤਾ ਹੀ ਅਮਰਤ ਹੀ ਛਕਿਆ ਸੀ ਹਾਂ ਮਤਲਬ ਛਕਿਆ ਚੰਗਾ ਕੰਮ ਹੀ ਕੀਤਾ ਹੈ ਭਲਾ ਹੀ ਕਰਦੇ ਆ ਆਪਾਂ ਲੋਕਾਂ ਦਾ ਮਾਤਾ ਮੈਨੂੰ ਖੇਲ ਦੇ ਵਿੱਚ ਫੇੜਤਾ ਬਿਨਾ ਮੰਨੋ ਵਿਰੋਧ ਤੋਂ ਮੈਨੂੰ ਪੁਲਿਸ ਵਾਲੇ ਮੈਨੂੰ ਕਹਿੰਦੇ ਸੀ ਕਿ ਤੇਰਾ ਕੋਈ ਕਸੂਰ ਨਹੀਂ ਸੀ ਇਹਨੂੰ ਛੱਟਿਆ ਸਾਡੇ ਤੋਂ ਗਲਤੀ ਹੋ ਗਈ ਮੈਨੂੰ ਮੂੰਹੋਂ ਵੱਡੇ ਵੱਡੇ ਅਫਸਰ ਮੈਨੂੰ ਇਹ ਗੱਲਾਂ ਕਹੀਆਂ ਕਿ ਸਾਡੇ ਤੋਂ ਗਲਤੀ ਹੋ ਗਈ ਤੇਰਾ ਕਸੂਰ ਹੀ ਕੋਈ ਨਹੀਂ ਸੀ ਹਾਂ ਹਾਂ ਤੇ ਮੈਂ ਕੀ ਕਸੂਰ ਸੇ ਭਾਈ ਸਾਹਿਬ ਦਾ ਕਿਹੜਾ ਕਸੂਰ ਸੀ ਉਹ ਵੀ ਅਮਰਤੀ ਚਕਾਉਂਦਾ ਸੀ ਹਾਂ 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 ਬਸ ਬਾਲਕਰ ਵੀ ਮਾੜੇ ਕੰਮ ਕਰਦਾ ਹੀ ਆਈ ਤੇ ਜਿੰਨਾ ਜੋ ਚੰਗੇ ਕੰਮ ਕਰਦਾ ਨੌਜਵਾਨੀ ਨੂੰ ਇਹੀ ਤੋਂ ਹੁੰਦਿਆਂ ਨਾਲ ਹਾਂ ਤੇ ਇਹ ਪਾਸੇ ਸਾਡੇ ਨਾਲ ਤੇ ਅਸੀਂ ਤੁਹਾਨੂੰ ਵੀ ਦੱਸਣਾ ਚਾਹਣੀ ਕਿ ਇਹਨਾਂ ਨੇ ਜਿਹੜੇ ਸਾਨੂੰ ਸੇਰੀ ਸਾਹਿਬ ਦਿੱਤੇ ਨੇ ਉਹ ਇਹਨਾਂ ਨੇ ਸਾਨੂੰ ਨਿੱਕੇ ਨਿੱਕੇ ਦਿੱਤੇ ਨੇ ਅੱਛਾ ਕਾਲ ਨੂੰ ਹਲਵਾਦ ਹੋ ਗਈ ਉਹ ਸਾਡੇ ਕੋਲ ਹੀ ਕੁਝ ਨਹੀਂ ਅਸੀਂ ਕਰਾਂਗੇ ਕੀ ਮੰਨ ਲਓ ਸਾਡਾ ਕੋਈ ਨੁਕਸਾਨ ਹੋ ਜੀ ਹੁਣ ਇਹ ਐਂਟੀ ਸਾਰੇ ਕਹਿੰਦੇ ਸਾਰੀ ਜੇਲ੍ਹ ਦੇ ਵਿੱਚ ਮਨਜੀਟੇ ਦੇ ਬੰਦੇ ਪੰਥ ਨੂੰ ਇਹ ਦੱਸਣਾ ਚਾਹੁੰਦੇ ਨੇ ਕਿ ਸਾਡੀ ਕੋਈ ਮਾਨੂੰ ਮਰਨ ਮੂਰਨ ਦਾ ਕੋਈ ਡਰ ਨਹੀਂ ਮਰਨਾਂ ਦੇ ਮਹਾਰਾਜ ਦੇ ਵਾਸਤੇ ਹਾਂ ਤੇ ਤੁਹਾਨੂੰ ਇਹ ਕੱਲ ਮਦਰ ਪੰਥ ਨੂੰ ਤੇ ਪਤਾ ਲੱਗੇ ਨਾ ਕੱਲ ਨੂੰ ਨੁਕਸਾਨ ਸਾਡਾ ਹੋ ਜੇ ਤੇ ਇਹ ਕਹਿ ਦੇਣ ਕਿ ਨਹੀਂ ਉਹ ਐ ਜੂ ਐ ਭਾਵੇਂ ਆਪ ਹੀ ਪ੍ਰਸ਼ਾਸਨ ਨੁਕਸਾਨ ਨਹੀਂ ਕਰ ਦਿੰਦਾ ਹੁੰਦਾ ਕੀ ਕਿ ਪੰਥਮਗਰ ਵਿਚਾਰਾ ਕੀ ਰੌਲਾ ਮੈਨੂੰ ਸਭ ਤੋਂ ਸਭ ਪਤਾ ਤੇ ਲੱਗੇ ਹੈ ਨਹੀਂ ਇਹਨਾਂ ਉਹਨਾਂ ਦੇ ਵਿੱਚ ਤੁਹਾਨੂੰ ਚਾਹੀਦਾ ਹੀ ਨਹੀਂ ਇਹਨਾਂ ਨੂੰ ਰੱਖਣਾ ਤੁਹਾਡੀ ਹੋਰ ਆਸ਼ਾ ਉਹਨਾਂ ਦੀ ਹੋਰ ਉਹਨਾਂ ਨੂੰ ਉਹਨਾਂ ਨੂੰ ਪਾਸੇ ਰੱਖਣ ਤੁਹਾਨੂੰ ਪਾਸੇ ਰੱਖਣਾ ਚਾਹੀਦਾ ਸੀਗਾ ਵੀ ਯਾਰ ਉਹਨਾਂ ਦੀ ਸਕੀਮ ਹੈ ਖਾਣਾ ਚੰਗੀ ਕਰਾਉਣ ਦੀ ਕਿ ਨੌਜਵਾਨਾਂ ਨੇ ਇਹ ਲੜਾਈ ਕਰਾਈਏ ਇਹ ਉਹ ਵੀ ਇਹਨਾਂ ਦੇ ਅਧਿਕਾਰ ਕੀ ਲੜ ਲੜ ਕੇ ਮਾਰਦਿਆਂ ਨੂੰ ਉਹਨਾਂ ਦਾ ਕੰਮ ਹੀ ਇਹ ਪ੍ਰਸ਼ਾਸਨ ਦਾ ਤੇ ਹਾਂ ਇਹ ਤਾਂ ਇਹ ਤਾਂ ਇਹ ਬੀਚ ਨੂੰ ਜੇ ਉਹ ਵੀ ਨਾ ਹੋਈਏਗੇ ਪੁੱਠੇ ਰਾਵਾਂ ਦੇ ਜੀ ਅਗਲੇ ਚੱਲੇ ਆ ਤੇ ਕੋਈ ਨਹੀਂ ਮਾਰਾਈ ਉਹਨਾਂ ਨੂੰ ਵੀ ਸਿੱਧਿਆਂ ਤੇ ਲਿਆਏਗਾ ਹਾਂ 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 ਤੇ ਪਰ ਇਹ ਤੇ ਚਾਹੁੰਦੇ ਆ ਮੰਨ ਲਓ ਕਿ ਅਸੀਂ ਨਾ ਉਹਨਾਂ ਦਾ ਲੈ ਦੇ ਆਂ ਕਿ ਕੰਮ ਅਸੀਂ ਕਰਦੇ ਆ ਕਿ ਹੁਣ ਇੱਕੋ ਤੈਨੂੰ ਹੋਰ ਗੱਲ ਸੱਚ ਦੱਸਾਂ ਹਾਂ ਇਹ ਇੱਥੇ ਦੋ ਮਹੀਨਿਆਂ ਦੇ ਵਿੱਚ ਜਦੋਂ ਦੇ ਅਸੀਂ ਆਏ ਆ ਉਰੋਂ ਦੀ ਇੱਥੇ ਦੋ ਤਿੰਨ ਵਾਰਾਂ ਵੱਡੀਆਂ ਲੜਾਈਆਂ ਬਾਹਰ ਹੋਈਆਂ ਨੇ ਅੱਛਾ ਤੇ ਨੌਜਵਾਨ ਲੱਤਾਂ ਟੁੱਟੀਆਂ ਦੀ ਇੱਕ ਦੂਜੇ ਨਾਲ ਲੜ ਕੇ ਲੱਤਾਂ ਉਹਨਾਂ ਨੇ ਤੋੜੀਆਂ ਨੇ ਤੇ ਬਹੁਤ ਇੱਕ ਦੂਜੇ ਦਾ ਨਾਲ ਨੁਕਸਾਨ ਨੌਜਵਾਨਾਂ ਨੇ ਕੀਤਾ ਆਪਦਾ ਇੱਕ ਦੂਜੇ ਦਾ ਅੱਛਾ ਤੇ ਲੜਾਈ ਨੇ ਢੋਂਦੀ ਬਟਿੰਡਾ ਜੇਲ੍ਹ ਸੈਂਟਰ ਜੇਲ੍ਹ ਇਹਨਾਂ ਨੇ ਕਿਹਾ ਬੜੀ ਚੰਗੀ ਏ ਇੱਥੇ ਤੇ ਗੁੰਡਾਗਰਦੀ ਦਾ ਘਰ ਏ ਬਹੁਤ ਵੱਡਾ ਇਹ ਤਾਂ ਪਹਿਲਾਂ ਹੀ ਪਤਾ ਹੈ ਵੀ ਇੱਥੇ ਗੈਸਟਰੀ ਪਾਲੇ ਇਹਨਾਂ ਨੇ ਹੋਰ ਕੀ ਕੀਤਾ ਆ ਵੀ ਮਾਦਾ ਇੱਕ ਹੋਰ ਗੱਲ ਦੱਸਣਾ ਚਾਹੁੰਨੀ ਗਈ ਸਰਕਾਰ ਨੂੰ ਇਹ ਵੀ ਨਾਲ ਆ ਇਹ মিডিਆ ਰਾਹੀਂ ਬੇਨਤੀ ਕਰਨਾ ਚਾਹੁੰਦੇ ਕਿ ਸਾਨੂੰ ਫਰੀਦਕੋਟ ਮੁਕਸਰ ਮੰਨ ਲਓ ਕਿ ਹੋਰ ਜੇਲ੍ਹਾਂ ਜਿਹੜੀਆਂ ਹੈ ਉਹਨਾਂ ਦੇ ਵਿੱਚ ਸਾਨੂੰ ਸ਼ਿਫਟ ਕੀਤਾ ਜਾਵੇ ਕਿ ਕਿਉਂ ਇਹ ਉਧਰ ਠੀਕ ਹੈ ਕਿ ਸਾਡੇ ਬੰਦੇ ਵੀ ਨੇ ਹੁਣ ਅੰਮ੍ਰਿਤਸਰ ਵੀ 30 ਸਾਡੇ ਨੌਜਵਾਨ ਉੱਥੇ ਬੰਦ ਨੇ ਹਾਂ ਤੇ ਜੇ ਸਾਡੀ ਉੱਥੇ ਕੀਤਾ ਜਦੋਂ ਇੱਥੇ ਨਹੀਂ ਸਾਡਾ ਮੰਨ ਲਓ ਕਿ ਇੱਥੇ ਸਾਨੂੰ ਦੇ ਯਾਰ ਅਸਲ ਮੈਨੇ ਜਦੋਂ ਦਾ ਨਾ ਮਜੀਠੀਏ ਦੀ ਇਹਦੀ ਦੀ ਵੀਡੀਓ ਜਦੋਂ ਦੀ ਮੈਂ ਭਾਈ ਭਾਈ ਸਾਹਬ ਦੇ ਜਦੋਂ ਉਲਟ ਪਾਏ ਆ ਆਹੋ ਜਦੋਂ ਇਹ ਜਿਹੜਾ ਕੰਮ ਕਰਦਾ ਰਿਹਾ ਨਖੇ ਦੇ ਇੱਕ ਮੁੱਦੇ ਜਿਹਦੇ ਜੇਲ ਮਜੀਠੀਆ ਕੱਟ ਕੇ ਆਇਆ ਹੈ ਹਮ ਤੇ ਜਦੋਂ ਇਹ ਕੰਮ ਕਰਦਾ ਰਿਹਾ ਤੇ ਇਹਨੇ ਤੇ ਬਾਈ ਜੀ ਬੰਦੇ ਇਹਨਾਂ ਦੇ ਹੁਣ ਤੈਨੂੰ ਪਤਾ ਪਾ ਲਈ ਸਾਰੇ ਮਨ ਲੋ ਲੋਕ ਗੈਂਗਸਟਰ ਹਾਂ ਹਾਂ ਇਹ ਸਾਨੂੰ ਨੁਕਸਾਨ ਕਰਾ ਸਕਦੇ ਤੇ ਮੈਂ ਤੇ ਲੋਕਾਂ ਨੂੰ ਮਾਤਾ ਤਾਦੀ ਦੱਸਿਆ ਤੇ ਇੱਕ ਤੁਹਾਨੂੰ ਦੇ ਵੀਡੀਓ ਤੁਸੀਂ ਦੇਣੀ ਜਰੂਰ ਸਾਰੇ ਚੈਨਲ ਵਾਲਿਆਂ ਨੂੰ ਪਾ ਠੀਕ ਆ ਤੇ ਮੀਡੀਆ ਵੀ ਆਪਣਾ ਤੈਨੂੰ ਪਤਾ ਬਹੁਤ ਸਪੋਰਟ ਕਰਦਾ ਮੀਡੀਆ ਦਾ ਵੀ ਮੈਂ ਹੁਣ ਧੰਨਵਾਦ ਅੱਜ ਕਰਨਾ ਚਾਹੁੰਨਾ ਤੇ ਦੂਜੇ ਨੰਬਰ ਤੇ ਜਿਹੜੀ ਮੈਂ ਰਿਕਾਰਡਿੰਗਾਂ ਕਰਨਾ ਪਿਆ ਨਾ ਹਾਂ ਇਹ ਸਰਕਾਰੀ ਫੋਨ ਹੈ ਮੰਨ ਲਓ ਕਿ ਇਹ ਮਗਰੋਂ ਆਉਦੀ ਮਜੀਠੀਆ ਹੀ ਬੋਲੀ ਹੈ ਪਰ ਜੇਲਾਂ 'ਚ ਰਿਕਾਰਡਿੰਗਾਂ ਹੁੰਦੀਆਂ ਇਹ ਸਰਕਾਰੀ ਫੋਨ ਹੈ 10 ਮਿੰਟ ਉਹਨਾਂ ਨੇ ਦਿੱਤੇ ਹੋਏ ਨੇ ਇੱਥੇ ਗੱਲ ਕਰਨ ਦੀ ਨਹੀਂ ਨਹੀਂ ਇਹ ਸਰਕਾਰੀ ਫੋਨ ਨਹੀਂ ਕੋਈ ਹੈਗਾ ਹੀ ਨਹੀਂ ਕਿਸੇ ਦਾ ਪੂਰਾ ਟਾਈਮ ਹੀ ਰਹਿ ਗਿਆ ਪਰ ਪਰੇਸ਼ਾਨੀ ਦੇ ਨਾ ਆਇਆ ਜੇ ਕੋਈ ਪੰਥਲੀ ਜੇ ਕੁਝ ਹੋ ਵੀ ਜਾਏਗਾ ਤੇ ਕੋਈ ਨਾਲ ਆਪਣੀ ਸੰਗਤ ਖੜੀ ਹੈ ਸਨਮਾਨ ਹੈ ਸੰਗਤ ਤੇ ਠੀਕ ਹੈ ਠੀਕ ਹੈ ਵੀ ਮੈਂ ਠੀਕ ਹਾਂ ਨਾ ਜਲਾ ਦੇ ਵਿੱਚ ਕੋਈ ਅਸੀਂ ਡੋਲਣਾ ਨਹੀਂ ਨਾ ਅਸੀਂ ਡੋਲੇ ਆ ਅਸੀਂ ਪੰਥ ਦੀ ਪਿੱਠ ਨਹੀਂ ਲੱਗਣ ਦੇਣੀ ਜਦੋਂ ਸਾਡੇ ਨਾਲ ਖੜਾ ਠੀਕ ਹੈ ਠੀਕ ਹੈ ਤੇ ਜੇ ਇਹ ਲੋਕ ਕਹਿੰਦੇ ਮੰਤਰੀ ਡਰ ਗਿਆ ਮੰਤਰੀ ਭੱਜ ਗਿਆ ਮੰਤਰੀ ਅੱਜ ਵੀ ਉਵੇਂ ਉੱਥੇ ਹੀ ਖੜਾ ਹੈ ਤੇ ਮੰਤਰੀ ਕੱਲ ਵੀ ਉੱਥੇ ਖੜੇਗਾ ਮੰਤਰੀ ਦੀ ਜ਼ਮੀਰ ਜਾਗਦੀ ਹੈ ਮਰੀ ਨਹੀਂ ਹੁੰਦੀ ਜ਼ਮੀਰ ਠੀਕ ਹੈ ਠੀਕ ਹੈ ਵੀ ਜਿੱਤੇ ਕਈ ਮਾਤਾ ਮਰੀ ਜਿਹੜੇ ਮਰੀਆਂ ਜਿਹੜੇ ਜਿਉਂਦੇ ਆ ਉਹ ਮਰੀਆਂ ਵਰਗੇ ਤੇ ਜਿਹੜੇ ਮਰੇ ਉਹ ਵੀ ਜਿਉਂਦਿਆਂ ਵਰਗੇ ਇੱਥੇ ਜ਼ਮੀਰਾਂ ਦੇ ਮੁੱਲ ਪੈਂਦੇ ਨੇ ਸਰੀਰਾਂ ਦੇ ਨਹੀਂ ਪੈਂਦੇ